ਇਹ ਹੈ ਕਿ ਜਿਹੜੀ ਵੀ ਪ੍ਰੋਡਕਟ ਲੈਣਾ ਉਹਦਾ CML number check ਕਰੋ।
ਹੋਰ ਜੀ।
ਲੜ ਪੈਣਾ ਹੈ ਬੇਸ਼ੱਕ ਠੇਕੇਦਾਰ ਨਾਲ ਵੀ, ਨਾ ਮੈਂ ਨਹੀਂ। ਹਾਂ, ਨੂੰ ਕਹਿ ਦਿਓ, ਫਿਰ ਕਦੇ ਹੋਰ ਟ੍ਰੇਨਿੰਗ ਲੈਣੀ ਹੋਵੇ ਥੋੜੀ ਜ਼ਿਆਦਾ ਇਹ ਤੋਂ ਉੱਪਰ ਵਾਲੀ, ਉਹ ਵੀ ਕਰ ਸਕਦੇ ਹੈਗੇ ਆ। ਔਰ ਤੁਹਾਨੂੰ ਪਤਾ ਹੈ, ਗਵਰਨਮੈਂਟ ਆਫ ਇੰਡੀਆ ਤੁਹਾਨੂੰ ਬੁਲਾ ਵੀ ਸਕਦੀ ਹੈ ਤੇ ਸਾਡੀ ਸਾਈਟ ਦੇਖਿਆ ਕਰੋ, ਤੁਹਾਨੂੰ ਬੜੀਆਂ ਚੀਜ਼ਾਂ ਨਜ਼ਰ ਆਉਣਗੀਆਂ। ਔਰ ਇਹਨੂੰ ਤੁਸੀਂ, ਤੁਹਾਨੂੰ ਪਤਾ ਪੰਜਾਬੀ 'ਚ ਵੀ ਐਪ, ਇਹ ਇਕੱਲੀ ਅੰਗਰੇਜ਼ੀ ਐਪ ਨਹੀਂ ਹੈ, ਇਹਦੇ ਉੱਪਰੋਂ ਤੁਸੀਂ ਕਿਸੇ ਵੀ ਭਾਸ਼ਾ 'ਚ ਇਹਨੂੰ ਚੇਂਜ ਕਰ ਸਕਦੇ ਹੈਗੇ ਹੋ। ਐਪ ਦੇ ਉੱਤੇ ਨਾ ਰਾਈਟ ਸਾਈਡ ਤੇ ਭਾਸ਼ਾ ਲਿਖੀ ਹੋਈ ਹੈਗੀ ਹੈ, ਤੁਸੀਂ ਇਹਨੂੰ ਕਿਸੇ ਵੀ ਭਾਸ਼ਾ 'ਚ ਚੇਂਜ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਲਬੀਰ ਸਿੰਘ ਹੈ ਤੇ ਮੈਂ ਬਿਊਰੋ ਆਫ ਇੰਡੀਅਨ ਸਟੈਂਡਰਡ, ਯਾਨੀ ਕਿ ਭਾਰਤੀ ਮਾਨਕ ਬਿਊਰੋ ਪਰਵਾਣੂ ਸ਼ਾਖਾ ਜਿਹੜੀ ਹੈਗੀ ਹੈ, ਉਹਦੇ ਵੱਲੋਂ ਅੱਜ ਇੱਥੇ ਇੱਕ ਪ੍ਰੋਗਰਾਮ ਜਿਹੜਾ ਹੈਗਾ, ਇਹ ਪਟਿਆਲਾ ਜ਼ਿਲ੍ਹੇ ਦੇ ਵਿੱਚ ਪਹਿਲਾ ਬਲਾਕ ਹੈ ਪਾਤੜਾਂ ਬਲਾਕ, ਜਿਹਦੇ ਵਿੱਚ ਕੀਤਾ ਗਿਆ। ਇਸ ਤੋਂ ਬਾਅਦ ਬਾਕੀ ਦੇ ਨੌ ਬਲਾਕਾਂ 'ਚ ਵੀ ਪ੍ਰੋਗਰਾਮ ਕੀਤਾ ਜਾਵੇਗਾ। ਇਹਦੇ ਵਿੱਚ ਜਿਹੜੇ ਸਾਡੇ ਮਾਨਯੋਗ ਪੰਚ ਸਾਹਿਬਾਨ ਨੇ, ਸਰਪੰਚ ਸਾਹਿਬਾਨ ਨੇ ਤੇ ਸੈਕਟਰੀ ਸਾਹਿਬ ਨੇ, ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਉਹਦੇ ਵਿੱਚ ਭਾਰਤ ਸਰਕਾਰ ਵੱਲੋਂ ਇੱਕ BIS care app ਜਿਹੜੀ ਬਣਾਈ ਗਈ ਹੈਗੀ ਹੈ, ਉਹਦਾ ਫਾਇਦਾ ਇਹ ਹੈ ਕਿ ਜਦੋਂ ਵੀ ਤੁਸੀਂ ਕੋਈ ਪ੍ਰੋਕਿਉਰਮੈਂਟ ਕਰਦੇ ਹੋ, ਕੋਈ ਖਰੀਦਦਾਰੀ ਕਰਦੇ ਹੋ, ਚਾਹੇ ਤੁਸੀਂ ਆਪਣੇ ਘਰ ਵਾਸਤੇ ਕਰੋ ਤੇ ਚਾਹੇ ਤੁਸੀਂ ਆਪਣੇ ਪਿੰਡ ਵਾਸਤੇ ਕਰੋ, ਉਹਨੂੰ ਜਦੋਂ ਤੁਸੀਂ ਸਮਾਨ ਲੈਣਾ, ਉਹਦੀ ਕੁਆਲਿਟੀ ਨੂੰ ਚੈੱਕ ਕਰਨ ਵਾਸਤੇ ਜਿਹੜੀ ਹੈਗੀ ਹੈ ਉਹ ਐਪ ਬਣਾਈ ਹੈਗੀ ਹੈ। ਸੋ ਜਿੰਨੇ ਵੀ BIS, ISI ਮਾਰਕਾ, ਹਾਲ ਮਾਰਕਿੰਗ ਹੈਗੀ ਹੈ, ਉਹਨੂੰ ਇਹਦੇ ਵਿੱਚ ਦੱਸਿਆ ਗਿਆ ਹੈਗਾ ਕਿ ਜਦੋਂ ਤੁਸੀਂ ਸਮਾਨ ਖਰੀਦਣਾ ਹੈ ਤੇ ਕਿਹੜੇ ਨੰਬਰ ਪਾ ਕੇ ਕਿਹੜੇ ਐਪ ਦੇ ਨਾਲ ਤੁਸੀਂ ਉਹਦੀ ਕੁਆਲਿਟੀ ਚੈੱਕ ਕਰ ਸਕਦੇ ਹੈਗੇ ਹੋ, ਤਾਂ ਜੋ ਜਿਹੜਾ ਵੀ ਸਮਾਨ ਤੁਸੀਂ ਖਰੀਦੋ ਉਹ ਖਰਾ ਉਤਰੇ।
ਹੋਰ ਕੀ ਮੈਸੇਜ ਦਿੱਤਾ ਹੈ?
ਮੈਸੇਜ ਇਹੀ ਹੈ ਕਿ ਹਮੇਸ਼ਾ ਜਾਗੋ ਗ੍ਰਾਹਕ ਜਾਗੋ ਦਾ ਨਾਅਰਾ ਜਿਹੜਾ ਹੈਗਾ, ਉਹੀ ਸਾਡਾ ਡਿਪਾਰਟਮੈਂਟ ਹੈਗਾ ਤੇ ਅਸੀਂ ਮੈਸੇਜ ਇਹ ਦਿੰਦੇ ਹੈਗੇ ਆ ਕਿ ਹਮੇਸ਼ਾ ਬਿੱਲ ਲਓ ਤਾਂ ਕਿ ਤੁਹਾਨੂੰ ਗਾਰੰਟੀ ਵਾਰੰਟੀ ਦੀ ਸੁਵਿਧਾ ਮਿਲੇ। ਸਾਡਾ ਡਿਪਾਰਟਮੈਂਟ ਜਿੰਨੇ ਵੀ ਸਮਾਨ ਹੁੰਦੇ ਨੇ ISI, ਜਿੱਥੇ ਸੁਰੱਖਿਆ ਦਾ ਮਸਲਾ ਹੁੰਦਾ ਹੈਗਾ, ਉੱਥੇ ISI ਜਿਹੜਾ ਹੈਗਾ ਉਹ ਮੋਹਰ ਲੱਗਦੀ ਹੈ। ਬਸ ਲੋਕਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਗਿਆ ਹੈ ਕਿ ਉਹ ਮੋਹਰ ਨੂੰ ਚੈੱਕ ਕਿਵੇਂ ਕਰਨਾ ਹੈ। ਉਹ ਇੱਕ ਹਥਿਆਰ ਜਿਹੜਾ ਹੈਗਾ, ਇੱਕ ਹਥਿਆਰ ਕਹਿ ਲਓ ਜਾਂ ਇੱਕ ਦੋਸਤ ਕਹਿ ਲਓ, ਉਹ ਹਰੇਕ ਦੇ ਫੋਨ ਦੇ ਵਿੱਚ ਡਾਊਨਲੋਡ ਕੀਤਾ ਗਿਆ ਹੈਗਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਖਰੀਦਦਾਰੀ ਕਰਨ ਸਮੇਂ ਉਸ ਨੂੰ ਚੈੱਕ ਕਰ ਸਕਣ। ਸਰ, ਇਹ ਭਾਰਤ ਸਰਕਾਰ ਦਾ ਅਦਾਰਾ ਹੈਗਾ ਬਿਊਰੋ ਆਫ ਇੰਡੀਅਨ ਸਟੈਂਡਰਡ। ਸਾਡਾ ਆਫਿਸ ਜਿਹੜਾ ਹੈਗਾ ਚੰਡੀਗੜ੍ਹ ਮੱਧੇ ਮਾਰਗ ਤੇ ਹੈ। ਇੱਥੇ ਅਸੀਂ ਛੇ ਸਟੇਟਾਂ ਕਵਰ ਕਰਦੇ ਹਾਂ: ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ, ਜੰਮੂ ਕਸ਼ਮੀਰ ਅਤੇ ਉੱਤਰਾਖੰਡ। ਸਾਡੇ ਡਿਪਾਰਟਮੈਂਟ ਕੁਝ ਬਣਾਉਂਦਾ ਨਹੀਂ, ਕੁਝ ਵੇਚਦਾ ਨਹੀਂ ਹੈ। ਅਸੀਂ ਕੁਝ ਨਹੀਂ ਬਣਾਉਂਦੇ, ਕੁਝ ਨਹੀਂ ਵੇਚਦੇ, ਪਰ ਅਸੀਂ ਚਾਹੁੰਦੇ ਹਾਂ ਕਿ ਜਦੋਂ ਵੀ ਤੁਸੀਂ ਕੋਈ ਖਰੀਦਦਾਰੀ ਕਰੋ, ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਕਿ ਸਹੀ ਪੈਸੇ ਦਾ ਜਿਹੜਾ ਤੁਹਾਨੂੰ ਮੁੱਲ ਮਿਲੇ, ਤਾਂ ਕਿ ਤੁਹਾਨੂੰ ਵੱਧ ਪੈਸੇ 'ਚ ਘਟੀਆ ਮਾਲ ਨਾ ਮਿਲੇ, ਤੁਸੀਂ ਸਹੀ ਮਾਲ ਖਰੀਦੋ। ਇਸ ਵਾਸਤੇ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਲਈ ਆਏ ਹੈ। ਤੇ ਇਹ ਪਹਿਲਾ ਪ੍ਰੋਗਰਾਮ ਸੀ ਪਾਤੜਾਂ ਦੇ ਵਿੱਚ ਕੀਤਾ ਗਿਆ ਹੈਗਾ, ਜ਼ਿਲ੍ਹਾ ਪਟਿਆਲਾ ਦੇ ਵਿੱਚ। ਬਾਕੀ ਦੇ ਨੌ ਬਲਾਕਾਂ ਦੇ ਵਿੱਚ ਸਮੇਂ ਅਨੁਸਾਰ ਹੁਣ 22 ਤਰੀਕ ਨੂੰ ਰਾਜਪੁਰੇ ਸੇਮ ਅਜਿਹਾ ਹੀ ਪ੍ਰੋਗਰਾਮ ਹੈ, ਫਿਰ ਸਮਾਣੇ 'ਚ ਵੀ ਇਹੋ ਜਿਹਾ ਪ੍ਰੋਗਰਾਮ ਕੀਤਾ ਜਾਵੇਗਾ।
ਅੱਜ ਸਾਡੇ ਦਰਮਿਆਨ ਬਿਊਰੋ ਆਫ ਇੰਡੀਅਨ ਸਟੈਂਡਰਡ, ਜਿਹੜੀ ਕਿ ਭਾਰਤ ਸਰਕਾਰ ਦਾ ਅਦਾਰਾ ਹੈ, ਜਿਹੜਾ ਕਿ ਸਿੱਧੇ ਤੌਰ ਤੇ ਸਾਡੇ ਆਮ ਲੋਕਾਂ ਦੇ ਫਾਇਦੇ ਵਾਸਤੇ, ਉਹਦੇ ਵਿੱਚ ਸਾਨੂੰ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਤੁਸੀਂ ਜਿਹੜੀ ਬਾਜ਼ਾਰ ਵਿੱਚ ਨਕਲੀ ਸਮਾਨ ਜਾਂ ਅਸਲੀ ਸਮਾਨ ਦੀ ਪਹਿਚਾਣ ਕਰਨੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀ ਮਿਲਾਵਟਖੋਰੀ ਉਹ ਬਹੁਤ ਜ਼ਿਆਦਾ ਆਪਦੇ ਸਰੀਰਾਂ ਨੂੰ ਅਤੇ ਸਾਡੇ ਜਿਹੜੇ ਸਮਾਜ ਨੂੰ ਬਹੁਤ ਨੁਕਸਾਨ ਪਹੁੰਚਾ ਰਹੀ ਹੈ। ਉਹਨਾਂ ਨੇ ਸਾਨੂੰ ਇੱਕ ਐਪ ਡਾਊਨਲੋਡ ਕਰਵਾਈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਤੁਸੀਂ ਇਹਦੇ ਵਿੱਚ ਜਦੋਂ ਸਮਾਨ ਖਰੀਦਦੇ ਹੋ ਤਾਂ ਉਹਦਾ ਤੁਸੀਂ ਇੱਕ ਨੰਬਰ ਹੁੰਦਾ CML number, ਉਹ ਜਦੋਂ ਤੁਸੀਂ ਉਹਦੇ 'ਚ ਭਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਓਰੀਜਨਲ ਹੈ ਕਿ ਡੁਪਲੀਕੇਟ। ਅਗਰ ਡੁਪਲੀਕੇਟ ਪਾਇਆ ਜਾਂਦਾ ਹੈ ਤਾਂ ਉਹਦੇ 'ਚ ਇੱਕ ਐਪ ਉਹਨਾਂ ਨੇ ਜਿਹੜੀ ਉਹਦੇ 'ਚ ਤੁਸੀਂ ਇੱਕ ਨੰਬਰ ਭਰ ਅਸੀਂ ਦਿੱਤਾ, ਉਹਦੇ 'ਚ ਅਸੀਂ ਉਹਦੀ ਕੰਪਲੇਂਟ ਈਮੇਲ ਰਾਹੀਂ ਕੰਪਲੇਂਟ ਕਰ ਸਕਦੇ ਹਾਂ ਅਤੇ ਤੁਰੰਤ ਐਕਸ਼ਨ ਦਾ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ। ਅਸੀਂ ਬਹੁਤ ਧੰਨਵਾਦੀ ਹਾਂ। ਮੈਂ ਕਹਿੰਦਾ ਜੀ, ਜਦੋਂ ਲੋਕ ਜਾਗਰੂਕ ਹੋਣਗੇ, ਜਦੋਂ ਗ੍ਰਾਹਕ ਜਾਗੇਗਾ, ਤਾਂ ਉਹ ਜਿਹੜੀ ਉਹਦਾ ਫਾਇਦਾ ਸਿੱਧੇ ਤੌਰ 'ਤੇ ਸਾਨੂੰ ਹੋਏਗਾ, ਕਿਉਂਕਿ ਅਸੀਂ ਅਸਲੀ ਸਮਾਨ ਖਰੀਦਾਂਗੇ। ਸਾਡੀ ਸਿਹਤ ਲਈ, ਸਾਡੇ ਸਮਾਜ ਲਈ, ਸਾਡੇ ਸਾਰਿਆਂ ਲਈ ਬਹੁਤ ਵਧੀਆ ਹੋਏਗਾ ਜਦੋਂ ਅਸੀਂ ਸਭ ਕੁਛ ਵਧੀਆ ਖਰੀਦਾਂਗੇ। ਤਾਂ ਮਿਲਾਵਟਖੋਰੀ ਕਰਕੇ ਸਾਡਾ ਜਿਹੜਾ ਨੁਕਸਾਨ ਹੋ ਰਿਹਾ, ਉੱਤੇ ਅਸੀਂ ਕੰਟਰੋਲ ਕਰ ਸਕਦੇ ਹਾਂ।